ਸਤਲੁਜ ਦਰਿਆ ਦੇ ਕੰਢੇ ਲੱਗਦੇ ਲੁਧਿਆਣਾ ਦੇ ਸਸਰਾਲੀ ਪਿੰਡ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਥੇ ਬੰਨ੍ਹ ਦੀ ਮਿੱਟੀ ਖਿਸਕਣ ਕਾਰਨ ਲੋਕਾਂ ਵਿੱਚ ਡਰ ਦਾ ਮਾਹੌਲ ਹੈ। ਪ੍ਰਸ਼ਾਸਨ ਨੇ ਲੋਕਾਂ ਨੂੰ ਅਫਵਾਹਾਂ ਤੇ ਯਕੀਨ ਨਾ ਕਰਨ ਲਈ ਕਿਹਾ ਹੈ, ਪਰ ਪਿੰਡ ਵਾਸੀਆਂ ਦੀ ਚਿੰਤਾ ਵੱਧ ਰਹੀ ਹੈ। ਸਸਰਾਲੀ ਪਿੰਡ ਦਾ ਇਹ ਬੰਨ੍ਹ, ਜੋ ਸਤਲੁਜ ਦਰਿਆ ਦੇ ਤੇਜ਼ ਵਗਦੇ ਪਾਣੀ ਨਾਲ ਸੁਰੱਖਿਆ ਦੀ ਲਕੀਰ ਵਜੋਂ ਕੰਮ ਕਰ ਰਿਹਾ ਸੀ, ਹੁਣ ਖਤਰੇ ਦੇ ਨਿਸ਼ਾਨ ਦੇ ਰਿਹਾ ਹੈ। ਬੰਨ੍ਹ ਦੀ ਮਿੱਟੀ ਲਗਾਤਾਰ ਖਿਸਕ ਰਹੀ ਹੈ ਤੇ ਲੋਕਾਂ ਵਿੱਚ ਖੌਫ ਦਾ ਮਾਹੌਲ ਬਣਿਆ ਹੋਇਆ ਹੈ। ਖਤਰੇ ਨੂੰ ਦੇਖਦਿਆਂ ਮਿਲਟਰੀ ਫੌਜ ਨੂੰ ਮੌਕੇ ਤੇ ਤਾਇਨਾਤ ਕਰ ਦਿੱਤਾ ਗਿਆ ਹੈ। ਪਿੰਡ ਵਾਸੀ ਕਹਿ ਰਹੇ ਹਨ ਕਿ ਬੰਨ੍ਹ ਕਿਸੇ ਵੀ ਵੇਲੇ ਟੁੱਟ ਸਕਦਾ ਹੈ। ਦੂਸਰੇ ਪਾਸੇ ਮਿਲਟਰੀ ਵੱਲੋਂ ਇੱਕ ਨਵਾਂ ਬੰਨ੍ਹ ਬਣਾਉਣ ਦੀ ਤਿਆਰੀ ਵੀ ਸ਼ੁਰੂ ਕਰ ਦਿੱਤੀ ਗਈ ਹੈ, ਤਾਂ ਜੋ ਲੋਕਾਂ ਨੂੰ ਵੱਡੇ ਨੁਕਸਾਨ ਤੋਂ ਬਚਾਇਆ ਜਾ ਸਕੇ। ਇਸੇ ਵਿਚਕਾਰ ਡਾਕਟਰਾਂ ਦੀ ਟੀਮ ਵੀ ਲਗਾਤਾਰ ਮੈਦਾਨ ਵਿੱਚ ਕੰਮ ਕਰ ਰਹੀ ਹੈ। ਬੰਨ੍ਹ ਦੇ ਨੇੜੇ ਰਹਿੰਦੇ ਲੋਕਾਂ ਲਈ ਸਿਹਤ ਸੇਵਾਵਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ, ਤਾਂ ਜੋ ਕਿਸੇ ਵੀ ਹਾਦਸੇ ਵਿੱਚ ਫੌਰਨ ਇਲਾਜ ਮਿਲ ਸਕੇ। ਸਸਰਾਲੀ ਪਿੰਡ ਦੇ ਬੰਨ੍ਹ ਤੇ ਬਣੇ ਹਾਲਾਤਾਂ ਨੂੰ ਦੇਖਦਿਆਂ ਲੋਕ ਚਿੰਤਿਤ ਹਨ, ਪਰ ਪ੍ਰਸ਼ਾਸਨ ਦਾ ਸਪਸ਼ਟ ਕਹਿਣਾ ਹੈ ਕਿ ਕਿਸੇ ਵੀ ਅਫਵਾਹਾਂ ਤੇ ਯਕੀਨ ਨਾ ਕਰੋ। ਫੌਜ ਅਤੇ ਸਿਵਲ ਅਧਿਕਾਰੀ ਮਿਲ ਕੇ ਹਾਲਾਤਾਂ ਨੂੰ ਕੰਟਰੋਲ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਹੇ ਹਨ।
ਗੁਰਮੀਤ ਸਿੰਘ।
ਇਹਨੇ ਭੱਜ ਕੇ ਕਿਉਂ ਆ ਰਹੇ ਹੋ?
ਭਾਈ ਬਾਹਰ ਬੰਨ ਬਸ ਟੁੱਟਣ ਵਾਲੀ ਤਿਆਰੀ ਫੁੱਲ ਚੱਲਦੀ ਪਈ ਆ, ਐਂ ਢਾਹ ਲੱਗੀ ਆ ਪੂਰੀ ਨਾਲ।
ਅੱਛਾ।
ਪੂਰੀ ਐਨ ਮਤਲਬ ਮਕਾਨ ਡਿੱਗੀ ਜਾਂਦੇ ਲੋਕਾਂ ਦੇ, ਘਰ ਢਾਈ ਜਾਂਦੇ ਆ, ਦਰਖਤ ਸਾਰੇ ਖਤਮ ਹੋਈ ਜਾਂਦੇ ਨੇ।
ਅੱਛਾ।
ਮਤਲਬ ਬੰਨ ਇਹ ਸਸਰਾਲੀ ਕਲੋਨੀ ਵਾਲਾ ਜੀ।
ਕਿਹੜਾ ਬੰਨ ਕਿਹੜਾ ਇਹ?
ਸਸਰਾਲੀ ਵਾਲਾ ਜੀ।
ਕਿੰਨਾ ਕੁ ਟਾਈਮ ਲੱਗੇਗਾ?
ਬਸ ਵੀਰੇ ਸ਼ਾਇਦ ਹੀ ਲੱਗੇ 15-20 ਮਿੰਟ ਦਾ ਜਾਂ ਅੱਧਾ ਘੰਟਾ ਮਸਾਂ ਹੀ ਲੱਗਣਾ ਸ਼ਾਇਦ।
ਠੀਕ ਹੈ। ਹਾਂ ਬਾਈ, ਕੀ ਕਹਿਣਾ?
ਭਾਜੀ, ਫਿਲਹਾਲ ਤਾਂ ਪਿੰਡ ਵਾਲਿਆਂ ਨੂੰ ਇਹੀ ਕਹਾਂਗੇ ਵੀ ਜਿੱਥੇ ਵੀ ਮੇਰੇ ਭੈਣ ਭਾਈ ਨੇੜੇ ਨੇੜੇ ਦੇ ਪਿੰਡ ਵਾਲੇ, ਰੋਡ, ਬੂਥਗੜ੍ਹ, ਜਿਹੜੇ ਲਾਗੇ ਲਾਗੇ ਸਾਡੇ ਪਿੰਡ ਆ, ਵੀ ਕੇਅਰਫੁੱਲੀ ਪਹਿਲਾਂ ਆਪਣੀ ਕੇਅਰ ਜ਼ਰੂਰ ਕਰੋ ਮੇਰੇ ਭਾਈ, ਜਿਹੜੇ ਵੀ ਸਾਡੇ ਸਾਡੇ ਲਾਗੇ ਲਾਗੇ ਦੇ ਪਿੰਡਾਂ ਵਾਲੇ ਆ, ਕਿਉਂਕਿ ਬੰਨ ਢਹਿ ਚੁੱਕਿਆ ਵਾ ਸਾਰਾ। ਬੰਨ ਤੋਂ ਅੱਗੇ ਵਾਲੇ ਖੇਤਾਂ ਨੂੰ ਆ ਕੇ ਢਾਹ ਲੱਗ ਚੁੱਕੀ ਆ।
ਬੰਨ ਤਾਂ ਖਤਮ ਹੋ ਚੁੱਕਾ।
ਬੰਨ ਬਿਲਕੁਲ ਖਤਮ ਆ ਜਿਹੜੇ ਅੱਗੇ ਵਾਲੇ ਖੇਤ।
ਬੰਨ ਇੱਕ ਦੂਜਾ ਵੀ ਤਿਆਰ ਕੀਤਾ ਜਾ ਰਿਹਾ?
ਭਾਜੀ, ਦੂਜੇ ਬੰਨ ਦੀ ਫੁੱਲ ਤਿਆਰੀ ਆ, ਇਹ ਤਾਂ ਗੁਰੂ ਮਹਾਰਾਜ ਜੀ ਕਿਰਪਾ ਕਰਨ ਤਾਂ ਬਚਾਅ ਹੋ ਸਕਦਾ ਵਾ। ਦੇਖੋ ਜੀ, ਉਹ
ਤੇ ਉਹ ਟਿਕ ਜੂਗਾ? ਦੂਜਾ ਬੰਨ ਟਿਕ ਜੂਗਾ?
ਦੇਖੋ ਜੀ, ਜਦੋਂ ਇੰਨੀ ਦੇਰ ਦਾ ਪੱਕਾ ਬੰਨ ਨਹੀਂ ਟਿਕਿਆ ਹੈਗਾ, ਤਾਂ ਅਸੀਂ ਤਾਂ ਕਹਿੰਦੇ ਹਾਂ ਗੁਰੂ ਮਹਾਰਾਜ ਅੱਗੇ ਹੀ ਅਰਦਾਸ ਆ ਵੀ ਉਹਨੂੰ ਇਹ ਸਾਡੀ ਸਪੋਰਟ ਦੇ ਦੇਵੇ, ਕਿਉਂਕਿ ਨਹੀਂ ਤਾਂ ਸਾਡੇ ਆ ਲਾਗੇ ਪਿੰਡ ਸਾਰੇ ਬਰਬਾਦ ਹੋ ਜਾਣੇ ਆ ਜੀ।
ਕਿਹੜੇ ਕਿਹੜੇ ਪਿੰਡ?
ਦੇਖੋ ਜੀ, ਇਹ ਰੋਡ ਦੇ ਉੱਪਰ ਸਾਡੇ ਪਿੰਡ ਪਹਿਲਾਂ ਤਾਂ ਸਸਰਾਲੀ ਕਲੋਨੀ ਆ ਗਿਆ, ਬੂਥਗੜ੍ਹ ਆ ਗਿਆ, ਗਦਾਪੁਰ ਆ ਗਿਆ, ਗੌਂਸਗੜ੍ਹ ਆ ਗਿਆ, ਅੱਗੇ ਮੋਹਰੇ ਲਿੰਕ ਰੋਡ ਆ ਗਿਆ ਜੀ, ਇੱਧਰ ਆ ਜਾਓ ਮੰਗਟਾ ਆ ਗਿਆ। ਤਕਰੀਬਨ ਤਕਰੀਬਨ ਸਾਡੇ ਲਾਗੇ ਲਾਗੇ 22-24 ਪਿੰਡ ਹੈਗੇ ਆ ਜਿਨ੍ਹਾਂ ਨੂੰ ਜ਼ਿਆਦਾ ਖਤਰਾ ਵਾ।
ਠੀਕ ਹੈ।
ਕੀ ਕਹਿਣਾ ਚਾਹੋਗੇ? ਨਾਮ ਕੀ ਤੁਹਾਡਾ ਜੀ?
ਸਰ, ਮੈਂ doctor Rohit Kumar, medical officer, SHO Boothgarh.
ਤੇ ਜੇ ਕਿਸ ਜਗ੍ਹਾ ਡਿਊਟੀ ਲੱਗੀ ਹੈ?
ਸਰ, ਇਹ ਪੁਆਇੰਟ ਸਸਰਾਲੀ ਕਲੋਨੀ ਦਾ ਪੁਆਇੰਟ ਹੈ ਔਰ ਇਸ ਜਗ੍ਹਾ ਤੇ ਇਹਦਾ ਹੜ੍ਹ ਦਾ ਸੈਂਸਿਟਿਵ ਪੁਆਇੰਟ ਹੈ ਜੀ।
ਤੇ ਕਿੰਨੇ ਕੁ ਜਿਹੜੇ ਮਰੀਜ਼ ਹੁਣ ਤੱਕ ਆ ਚੁੱਕੇ ਆ, ਕਿਸ ਤਰੀਕੇ ਨੂੰ ਲੈ ਕੇ ਸਾਵਧਾਨੀਆਂ?
ਸਰ, ਅਸੀਂ ਪਿਛਲੇ 6 ਦਿਨ ਤੋਂ ਇੱਥੇ ਡਿਊਟੀ ਲਗਾਤਾਰ ਕਰ ਰਹੇ ਹਾਂ। ਸੋ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਆ ਔਰ ਤਕਰੀਬਨ ਹਰ ਰੋਜ਼ ਅਸੀਂ 15 ਤੋਂ 20 ਪੇਸ਼ੈਂਟ ਦੇਖ ਰਹੇ ਹਾਂ।
ਤੇ
ਸਰ, ਪ੍ਰਸ਼ਾਸਨ ਵੱਲੋਂ ਸਾਨੂੰ ਦੋ ਐਂਬੂਲੈਂਸਸ 108 ਦਿੱਤੀਆਂ ਗਈਆਂ ਨੇ ਤੇ ਉਹ 24 ਘੰਟੇ ਇੱਥੇ ਤੈਨਾਤ ਰਹਿਣਗੀਆਂ। ਇਹ ਜੋ ਸਸਰਾਲੀ ਕਲੋਨੀ ਦਾ ਇਹ ਵਾਲਾ ਪੁਆਇੰਟ ਹੈ, 24x7 ਕੰਮ ਕਰੇਗਾ ਔਰ ਇੱਥੇ ਅਲੱਗ-ਅਲੱਗ ਟੀਮਸ ਕੰਮ ਕਰਨਗੀਆਂ, ਜਿਵੇਂ ਮਾਰਨਿੰਗ, ਈਵਨਿੰਗ, ਨਾਈਟ, ਔਰ ਸਾਰੇ ਇੱਥੇ ਦਵਾਈਆਂ ਦੇ ਪੁਖਤਾ ਪ੍ਰਬੰਧ ਨੇ ਸਾਨੂੰ ਔਰ ਅਸੀਂ ਇੱਥੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਵੀ ਅਸੀਂ ਇਸ ਸਮੇਂ ਤੇ ਸਿਹਤ ਪ੍ਰਸ਼ਾਸਨ ਦੀ ਤਰਫ ਤੋਂ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨਾਲ ਖੜ੍ਹੇ ਹਾਂ।
ਅੱਛਾ,
ਸਰ, ਇਹਦੇ ਵਿੱਚ ਮੈਂ ਆਮ ਪਬਲਿਕ ਨੂੰ ਦੋ ਤਰ੍ਹਾਂ ਦੀ ਸਾਵਧਾਨੀਆਂ ਇੱਥੇ ਦੱਸਣਾ ਚਾਹੂੰਗਾ। ਇੱਕ ਤਾਂ ਸਭ ਤੋਂ ਪਹਿਲਾਂ ਤਾਂ ਜਦੋਂ ਹੜ੍ਹ ਆਉਂਦਾ ਤਾਂ ਕਈ ਵਾਰੀ ਪਾਣੀ ਦੇ ਨਾਲ ਕੁਛ ਗੰਦਾ ਪਾਣੀ ਮਿਕਸ ਹੋ ਕੇ ਆ ਜਾਂਦਾ, ਜਿਹਦੇ ਨਾਲ ਕਿ ਕੋਲਰਾ, ਹੈਜ਼ਾ ਜਾਂ ਗੈਸਟਰੋ ਫੈਲਣ ਦਾ ਬਹੁਤ ਵੱਡਾ ਖਤਰਾ ਹੁੰਦਾ। ਸੋ ਮੇਰੀ ਲੋਕਾਂ ਨੂੰ ਅਪੀਲ ਹੈ ਵੀ ਉਹ ਜੋ ਪਾਣੀ ਹੈ ਜਾਂ ਤਾਂ ਬੋਤਲਬੰਦ ਪਾਣੀ ਪੀਣ ਜਾਂ ਉਹ ਪਾਣੀ ਜਿਹੜਾ ਆਪਣਾ ਘਰਾਂ ਵਿੱਚ ਉਬਾਲ ਕੇ ਠੰਡਾ ਪਾਣੀ ਕਰਕੇ ਪੀਣ। ਦੂਸਰੀ ਅਪੀਲ ਮੇਰੀ ਇਹ ਹੈ ਕਿ ਇਸ ਸਮੇਂ ਦੇ ਦੌਰਾਨ ਡੇਂਗੂ ਜਾਂ ਮਲੇਰੀਆ ਫੈਲਣ ਦੇ ਵੀ ਬਹੁਤ ਵੱਡੇ ਚਾਂਸਸ ਹੁੰਦੇ ਆ। ਸੋ ਮੇਰੀ ਲੋਕਾਂ ਨੂੰ ਇਹ ਹੱਥ ਜੋੜ ਕੇ ਅਪੀਲ ਹੈ ਵੀ ਇੱਕ ਤਾਂ ਤੁਸੀਂ ਦਿਨ ਵੇਲੇ ਪੂਰੀ ਬਾਜੂ ਦੀ ਸ਼ਰਟ ਪਾ ਕੇ ਰੱਖੋ ਔਰ ਰਾਤ ਨੂੰ ਕੋਈ ਮੋਸਕੀਟੋ ਰੈਪਲੈਂਟ ਜ਼ਰੂਰ ਪਾ ਕੇ ਲਗਾ ਕੇ ਰੱਖੋ।
ਕਿੰਨੇ ਡਾਕਟਰ ਦੀ ਟੀਮ ਲੱਗੀ ਜੀ ਇੱਥੇ?
ਸਰ, ਇੱਥੇ ਅਸੀਂ ਤਿੰਨ ਡਾਕਟਰਸ ਦੀ ਟੀਮ ਹੈ ਅਸੀਂ ਔਰ ਮਾਰਨਿੰਗ, ਈਵਨਿੰਗ, ਨਾਈਟ ਕਰ ਰਹੇ ਹਾਂ। ਸਰ, ਜਿੱਥੇ ਤੱਕ ਬਚਾਅ ਦੀ ਗੱਲ ਹੈ, ਉਹ ਤਾਂ ਜਿਹੜਾ ਸਿਹਤ ਪੱਖੋਂ ਬਚਾਅ ਹੈਗਾ ਉਹ ਤਾਂ ਜਿਵੇਂ ਮੈਂ ਤੁਹਾਨੂੰ ਵਰਣਨ ਕਰ ਹੀ ਦਿੱਤਾ ਕਿ ਗੈਸਟਰੋ ਵਗੈਰਾ ਜੋ ਹੈ ਗੈਸਟਰੋ ਵਗੈਰਾ ਫੈਲਣ ਦਾ ਖਤਰਾ ਹੈ ਔਰ ਡੇਂਗੂ ਫੈਲਣ ਦਾ ਖਤਰਾ ਹੈ, ਉਹਦੇ ਬਚਾਅ ਦੀ ਸਾਵਧਾਨੀ ਮੈਂ ਤੁਹਾਨੂੰ ਦੱਸ ਚੁੱਕਾ।